ਵਾਹਿਗੁਰੂ, ਧੰਨ ਗੁਰੂ ਨਾਨਕ ਪਾਤਸ਼ਾਹ। ਕਿੱਡੀ ਬੇਰਾਮ।
ਜੀ, ਪਾਕਿਸਤਾਨ ਆਉਣ ਵਾਲੀ ਸਭ ਸੰਗਤ ਨੂੰ ਸਤਿ ਸ੍ਰੀ ਅਕਾਲ। ਮੋਸਟ welcome to Pakistan. ਜੀ ਆਇਆਂ ਨੂੰ ਦਰਬਾਰ ਸਾਹਿਬ ਵਾਸਤੇ। ਆਪਣੇ ਡਾਕੂਮੈਂਟ ਕੰਪਲੀਟਲੀ ਤੁਸੀਂ ਸੇਵ ਕਰ ਲਓ। ਜੈਸੇ ਹੀ ਵਾਪਸੀ ਵਾਸਤੇ ਤੁਸੀਂ ਉੱਥੋਂ ਦਰਬਾਰ ਸਾਹਿਬ ਤੋਂ ਬਾਹਰ ਨਿਕਲੋਗੇ ਤੇ ਸਿਰਫ ਔਰ ਸਿਰਫ ਪਾਸਪੋਰਟ ਦੀ ਜ਼ਰੂਰਤ ਪਏਗੀ। ਅਗਰ ਕਿਸੇ ਨੇ ਵੀਡੀਓ ਪਿਕਚਰ ਲੈਣੀ ਹੈ ਤੇ ਅਗਲੀ ਸਾਈਡ ਤੇ ਆ ਸਕਦਾ। ਔਰ ਬਹੁਤ ਬਹੁਤ ਮੋਸਟ welcome ਜੀ ਪਟਿਆਲੇ ਤੋਂ ਆਉਣ ਵਾਲੀ ਸਭ ਸੰਗਤ ਦਾ।
ਵਾਹ।
ਧੰਨਵਾਦ ਸਭ ਦਾ, ਬਹੁਤ ਮਿਹਰਬਾਨੀ, ਸ਼ੁਕਰੀਆ।
ਦਰਿਆ ਹੀ ਆਈ ਇੱਧਰ।
ਜੈ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ। ਇਹ ਰਾਵੀ ਦਰਿਆ ਹੈ ਸਾਰਾ ਜੀ?
ਜੀ, ਅੱਗੇ ਰਾਵੀ ਆਏਗਾ।
ਆ ਚੱਕਦੇ ਉਹ ਹਵਾ ਚੱਲੀ ਨੇ ਇਹ ਆਪਣੀਆਂ ਸਾਖਾਂ ਜੀਆਂ।
ਠੀਕ ਹੈ। ਅੱਛਾ ਅੱਛਾ ਅੱਛਾ।
ਉਹ ਦੇਖ ਰਿਹਾ ਗੁਰੂ ਘਰ ਆਪਣਾ।
ਵਾਹਿਗੁਰੂ
4-5 ਕਿਲੋਮੀਟਰ ਪੈ।
ਕਿੰਨੇ ਕਿਲੋਮੀਟਰ ਪੈਂਦਾ ਜੀ?
ਸਰ, 4 ਕਿਲੋਮੀਟਰ ਜਿਸ ਜਗ੍ਹਾ ਤੇ ਬੈਠੇ ਹੋ।
ਹਾਂ, 4 ਕਿਲੋ।
ਭਾਈ ਸਾਹਿਬ ਨੂੰ ਵੀ ਯਾਦ ਰੱਖਾਂਗੇ।
ਹਾਂਜੀ।
ਮੋਸਟ welcome ਜੀ, ਮੋਸਟ welcome to Pakistan. ਜੀ ਆਇਆਂ ਨੂੰ।
ਆਪਣਾ ਸ਼ੁਭ ਨਾਮ ਕੀ ਹੈ ਜੀ?
ਮੇਰਾ ਨਾਮ ਜੀ ਸ਼ਹਜ਼ਾਦ ਖਾਨ।
ਵਾਹ ਵਾਹ, ਕੀ ਬਾਤ ਹੈ।
ਮੋਸਟ welcome to Pakistan. ਜੀ ਆਇਆਂ ਨੂੰ ਦਰਬਾਰ ਸਾਹਿਬ ਸਭ ਸੰਗਤ ਦਾ।
ਵਾਹ ਵਾਹ।
Most welcome, most welcome ਜੀ।
ਤੁਹਾਡੇ ਬਾਰੇ ਵੀ ਬੰਦੇ ਚਾਹੀਦੇ ਆ।
ਹਾਂਜੀ, ਕਿੱਦਾਂ?
ਜੇ ਸਾਤੇ ਲੈ ਲੈ, ਸਾਤੇ ਲੈ ਲਓ, ਉੱਥੇ ਬਹੁਤ ਵਧੀਆ
ਤੁਸੀਂ ਸਾਡੇ ਨਾਲ ਚੱਲਦੇ ਰਹੋ ਅੱਜ ਬੱਸ ਲੈ ਕੇ।
ਹੈ।
ਹੋਰ ਕੀ ਚਾਹੀਦਾ ਜੀ, ਤੁਹਾਡੇ ਵਰਗੇ ਸਾਨੂੰ ਵੀਰ ਭਰਾ ਲੱਭੇ ਹੋਣ ਤਾਂ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਇੱਥੇ ਆਪਣਾ ਇਲਾਕਾ ਕਿਹੜਾ ਹੈ ਜੀ?
ਮੈਂ ਲੋਕਲ ਹੀ, ਦਰਬਾਰ ਸਾਹਿਬ ਤੋਂ ਤਕਰੀਬਨ 3 ਕਿਲੋਮੀਟਰ ਦੇ ਫਾਸਲੇ ਤੇ।
ਅੱਛਾ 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 ਅੱਛਾ।
ਤੇ ਪਿਛੋਕੜ ਇੱਧਰੋਂ ਡੇਰਾ ਬਾਬਾ ਨਾਨਕ ਦੇ ਲਾਗੇ ਪਿੰਡ ਸੀ।
ਅੱਛਾ ਜੀ, ਵਾਹ ਵਾਹ, ਇਹ ਕਤਾਰ ਨੇ ਕੰਮ ਖਰਾਬ ਕੀਤਾ ਹੋਇਆ ਜੀ।
ਹਾਂਜੀ, ਚਲੋ ਕੋਈ ਗੱਲ ਨਹੀਂ ਹੈ। ਦੇਖੋ, ਰੱਬ ਨੇ
ਇਹ ਗੁਰੂ ਨਾਨਕ ਸਾਹਿਬ ਨੇ ਬੜੀ ਕਿਰਪਾ ਕੀਤੀ ਹੈ।
ਕਿਰਪਾ ਕੀਤੀ ਹੈ, ਰੱਬ ਨੇ ਕਿੱਡੀ ਰੌਣਕ ਲਾਈ ਹੈ, ਅਸੀਂ ਸੋਚ ਵੀ ਨਹੀਂ ਸਕਦੇ।
ਕਹਿੰਦਾ ਆਪਣੇ ਮਿਲ ਜਾਂਦੇ ਨੇ ਜੀ, ਆਪਣੇ ਮਿਲ ਜਾਂਦੇ ਨੇ।
ਚਲੋ ਕਿਸੇ ਬਹਾਨੇ ਕਿਸੇ ਤਰੀਕੇ ਨਾਲ ਭਾਵੇਂ ਘੜੀ ਪਲ ਹੀ ਅਸੀਂ ਇੱਕ ਦੂਸਰੇ ਦੇ ਗਲੇ ਲੱਗ ਜਾਂਦੇ ਹਾਂ।
ਬਿਲਕੁਲ ਬਿਲਕੁਲ ਜੀ।
ਉਰੇ ਪਾਣੀ ਜ਼ਿਆਦਾ ਆਇਆ ਤਾਂ ਵੀਰ ਇਸ ਵਾਰੀ ਤੇ ਖੇਤ ਖਾਲੀ ਹੈ।
ਹਾਂਜੀ, ਨਹੀਂ ਨਹੀਂ, ਖਾਲੀ ਨਹੀਂ, ਇਹਨਾਂ ਮੱਕੀ ਕੱਟੀ ਹੈ। ਇਹ ਮਾਲਕ ਜਿਹੜਾ ਨਾ ਦੋ ਹੀ ਫਸਲਾਂ ਲਾਉਂਦਾ ਇੱਥੇ, ਮਕਈ ਤੇ ਆਲੂ।
ਅੱਛਾ
ਹੁਣ ਅੱਗੋਂ ਤੇ ਆਲੂ ਦੀ ਤਿਆਰੀ ਕਰ ਰਹੇ,
ਅੱਛਾ ਜੀ।
ਕਿਉਂਕਿ ਦੋਵਾਂ ਦੋਵਾਂ ਚੀਜ਼ਾਂ ਦੀ ਫੈਕਟਰੀ ਉਹਨੇ ਆਪਣੀ ਲਾਈ ਹੋਈ ਹੈ।
ਅੱਛਾ ਅੱਛਾ ਅੱਛਾ।
ਮਕਈ ਕੱਟ ਕੇ ਉਹਨੇ ਕਾਰ ਨਾਲ ਬਣਾਉਣਾ, ਜਿਹੜਾ ਆਟਾ ਬਚਣਾ ਉਹਦਾ ਬਿਸਕੁਟ ਬਣਾ ਲੈਣਾ, ਥੱਲੇ ਜਿਹੜਾ ਟਾਂਡੇ ਬਚਣਾ ਉਹਦਾ ਅਚਾਰ ਬਣਾ ਲੈਣਾ।
ਵਾਹ ਵਾਹ, ਕੀ ਬਾਤ ਹੈ ਜੀ।
ਆਲੂ ਪੁੱਟ ਕੇ ਉਹਨੇ ਜਿਹੜਾ ਨਾ ਫੈਕਟਰੀ ਲੈ ਜਾਣੇ ਨੇ, ਉੱਥੇ ਚਿਪਸ ਬਣਨੇ ਆ।
ਅੱਛਾ ਜੀ।
ਆਲੂ ਬਾਹਰ ਮੰਡੀ 1 ਕਿਲੋ ਵੀ ਨਹੀਂ ਵੇਚਣਾ ਉਹਨੇ।
ਮਤਲਬ ਆਪੇ ਹੀ ਸਾਰਾ ਕੁਝ ਵਰਤਣਾ ਹੈ ਜੀ।
ਹਾਂਜੀ, ਆਪੇ। ਦੇਖੋ ਜੀ, ਉਹ ਚਿਪਸ ਮੇਰਾ ਖਿਆਲ ਸਟਾਕੀ ਵੀ ਨਹੀਂ ਹੁੰਦੀ।
ਹਾਂਜੀ।
150 ਦੀ ਮਤਲਬ ਕਿ ਜਿਹੜੀ ਹੈ ਨਾ।
ਆਹ ਰਾਵੀ ਦਰਿਆ ਆ ਗਿਆ ਜੀ।
ਇਹ ਜੀ ਰਾਵੀ ਆ ਗਿਆ ਜਿਹੜਾ ਜੰਮੂ ਤੋਂ ਆ ਰਿਹਾ, ਦੀਨਾ ਨਗਰ ਵਾਲੀ ਸਾਈਡ।
ਹਾਂਜੀ ਹਾਂਜੀ ਹਾਂਜੀ।
ਇਹ ਰਾਵੀ ਦਰਿਆ।
ਇੱਕ ਪਾਸਾ ਆਪਣਾ ਲੱਗ ਗਿਆ ਜੀ, ਹੈ ਨਹੀਂ ਇਹ ਜੀ।
ਹਾਂਜੀ,
ਇੱਕ ਪਾਸਾ ਆਪਣੇ ਨਾਲ ਲੱਗ ਗਿਆ ਜੀ।
ਇਹ ਤਾਂ ਕਈ ਵਾਰੀ ਪੰਜਾਬ 'ਚ ਮਣੀਲੇ 'ਚ ਵੜਦੀ ਆ।
ਵਾਹ ਜੀ।
ਹਾਂ।
ਇੱਥੇ ਗੁਰੂ ਨਾਨਕ ਸਾਹਿਬ ਜੀ ਇਸ਼ਨਾਨ ਕਰਨ ਆਉਂਦੇ ਹੁੰਦੇ ਸੀ, ਵੇਖ ਲਓ ਜੀ।
ਨਹੀਂ, ਉਹ ਕਹਿੰਦਾ ਮੱਕੀ
ਹਾਂਜੀ।
ਆਲੂ ਔਰ ਮੱਕੀ ਬਣਦੇ ਬਸ।
ਤਿੰਨ ਦਰਿਆ ਦਾ ਪਾਰ ਕਰ ਲਿਆ ਆਪਾਂ ਨੇ ਅੱਜ।
ਹਾਂਜੀ।
ਆਹ ਤਿੰਨ ਦਰਿਆ ਦਾ ਪਾਰ ਕਰ ਲਿਆ।
ਹਾਂਜੀ ਹਾਂਜੀ।
ਆਬਾਦੀ ਤਾਂ ਕੋਈ ਨਹੀਂ ਹੈਗੀ ਤੇਰਾ ਗੁਰਦੁਆਰਾ।
ਉਹ ਸਾਹਮਣੇ ਕਰਤਾਰਪੁਰ ਨਜ਼ਰ ਆ ਗਿਆ ਜੀ।
ਉਹ ਪਰਾਂ ਪਿੰਡ
ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦਾ ਘਰ।
ਆਹ ਤਾਂ ਜਾਨੀ ਕਿ
ਇੱਥੇ ਸਿਰਫ ਪਾਸਪੋਰਟ ਦੀ ਸਕੈਨਿੰਗ ਹੋਏਗੀ ਜੀ?
ਨਹੀਂ, ਕੁਛ ਵੀ ਨਹੀਂ, ਹੁਣ ਕੁਛ ਵੀ ਨਹੀਂ ਹੋਣਾ।
ਹੁਣ ਨਹੀਂ ਹੁੰਦਾ ਕੁਝ ਵੀ, ਹੋ ਲਿਆ ਜਿਹੜਾ ਕੋਲ
ਤੁਸੀਂ ਡਾਕੂਮੈਂਟ ਸੇਵ ਕਰ ਲਓ।
ਬਸ ਠੀਕ ਹੈ।
ਜੈਸੇ ਤੁਸੀਂ ਵਾਪਸੀ ਦੀ ਤਿਆਰੀ ਕਰਨੀ ਹੈ ਨਾ,
ਉਹਦਾ ਲਈ ਪਾਸ।
ਹਾਂਜੀ ਹਾਂਜੀ।
ਉਦੋਂ ਸਿਰਫ ਪਾਸਪੋਰਟ ਬਾਹਰ ਕੱਢਣਾ ਪੈਂਦਾ, ਇਹ ਕਹਿ ਰਿਹਾ ਸਾਂ।
ਠੀਕ ਹੈ, ਠੀਕ।
ਉਹ ਤੁਸੀਂ ਸੇਵ ਕਰ ਲਓ, ਇਹ ਟੋਕਨ ਵੀ ਨਾਲ ਸੰਭਾਲ।
ਠੀਕ ਹੈ ਜੀ।